ਪੰਜਾਬ ਦੇ ਵਿੱਚ ਦੇਖੋ, ਲਗਾਤਾਰ ਜਿਹੜੇ ਅੱਤਵਾਦੀ ਹਮਲੇ ਹੋ ਰਹੇ ਨੇ, ਗ੍ਰੇਨੇਡ ਹਮਲੇ ਹੋ ਰਹੇ ਨੇ। 8 ਮਹੀਨੇ ਦੇ ਵਿੱਚ ਵਿੱਚ 16 ਗ੍ਰੇਨੇਡ ਹਮਲੇ ਹੋ ਗਏ। ਮਤਲਬ ਕਿਤੇ ਨਾ ਕਿਤੇ ਪੰਜਾਬ 'ਚ ਦੇਖੋ ਮਾਹੌਲ ਖਰਾਬ ਹੋਣ ਦੀ ਸਾਜ਼ਿਸ਼, ਜਿਹੜੀ ਵਿਦੇਸ਼ਾਂ 'ਚ ਬੈਠੇ ਅੱਤਵਾਦੀ, ਬੱਬਰ ਖਾਲਸਾ ਵਰਗੇ ਅੱਤਵਾਦੀ, ਪੰਨੂ ਵਰਗੇ ਅੱਤਵਾਦੀ ਦੇਖੋ ਪੰਜਾਬ ਦਾ ਮਾਹੌਲ ਖਰਾਬ ਕਰਦੇ। ਸਿਕਿਉਰਿਟੀ ਨਾ ਹਰ ਗੱਲ ਤੇ ਗਿਣਿਆ ਕਰੋ, ਸਿਕਿਉਰਿਟੀ ਸਾਡੀ ਸੁਰੱਖਿਆ ਲਈ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸਫੀਸ਼ੀਐਂਟ ਸੁਰੱਖਿਆ ਹੋਵੇ, ਸੁਰੱਖਿਆ ਘੱਟ ਨਾ ਹੋਵੇ। ਦੁੱਖ ਲੱਗਦਾ ਹੁੰਦਾ ਜਦੋਂ ਸਾਡੇ ਪਰਿਵਾਰ ਦਾ ਕੋਈ ਜੀ ਜਾਂਦਾ ਹੈ, ਕਿਸੇ ਸ਼ਿਵ ਸੈਨਿਕ ਦਾ ਹੱਤਿਆ ਹੁੰਦੀ ਹੈ, ਜਿਵੇਂ ਤੁਸੀਂ ਕਾਲੀ ਲਗਾ ਲਓ, ਬੰਬ ਸੱਟਿਆ, ਜੇ ਉਹਨਾਂ ਦੇ ਪਰਿਵਾਰ ਨੂੰ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੁੰਦਾ? ਮਤਲਬ ਸਾਨੂੰ ਚਾਹੀਦਾ ਕਿ ਪਰਿਵਾਰ ਨੂੰ ਅਸੀਂ ਇੱਕ ਕਰੀਏ। ਮੈਨੂੰ ਤਾਂ 20-25 ਸਾਲ ਹੋ ਗਏ ਜੀ, जब तक जिंदगी है भगवे में रहेगी, जब तक जिंदगी है भगवे में जाऊंगा। ਔਰ ਬਿਲਕੁਲ ਹਿੰਦੂਤਵ ਦੀ ਆਵਾਜ਼ ਔਰ ਜੈ ਪੰਜਾਬ, ਜੈ ਹਿੰਦੁਸਤਾਨ, ਜੈ ਭਾਰਤ ਦਾ।
ਜੇ ਗੱਲ ਕਰੀਏ ਪੰਜਾਬ ਦੇ ਮੰਦਰਾਂ ਦੀ ਤੇ ਕਿਉਂ ਬੇਅਦਬੀਆਂ ਹੁੰਦੀਆਂ ਨੇ ਹਿੰਦੂ ਮੂਰਤੀਆਂ ਦੀਆਂ, ਫੋਟੋਆਂ?
ਚਾਹੀਦਾ ਹੈ ਕਿ ਜੇ ਹਿੰਦੂ ਮੰਦਰਾਂ ਨੂੰ ਜਿਹੜੇ ਲੋਕ ਨਿਸ਼ਾਨਾ ਬਣਾ ਰਹੇ ਨੇ, ਉਹਨਾਂ ਤੇ ਨੱਥ ਪਾਉਣੀ ਚਾਹੀਦੀ, ਉਹਨਾਂ ਦੇ ਜਿਹੜੀ ਨਕੇਲ ਕੱਸਣੀ ਚਾਹੀਦੀ ਹੈ। ਕੁਝ ਸ਼ਰਾਰਤੀ ਅਨਸਰ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਜਿਹੜੀ ਰਾਮਲੀਲਾ ਹੁੰਦੀਆਂ ਨੇ, ਉੱਥੇ ਜਿਹੜੇ ਲੋਕ ਨਸ਼ਾ ਕਰਦੇ ਨੇ, ਤੰਬਾਕੂ ਲਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਕੋਈ ਰੋਲ ਦੇ ਕੇ, ਰੱਬ ਦਾ ਰੋਲ ਦੇ ਦਈਦਾ, ਰਾਮ ਦਾ ਰੋਲ ਦੇ ਦਈਦਾ, ਲੱਗਦਾ ਕਿ ਉਹ ਰਾਮ ਨੇ?
ਝਾਂਕੀਆਂ ਨਿਕਲਦੀਆਂ, ਪਹਿਲਾਂ ਤਾਂ ਇਹ ਬੰਦ ਕਰਵਾਵਾਂਗੇ। ਬਿਲਕੁਲ ਜਿਹੜੇ ਮਾਹੌਲ ਨੂੰ ਖਰਾਬ ਕਰਦੇ, ਜਿਹੜੀ ਝਾਂਕੀਆਂ ਕੱਢਦੇ ਨੇ, ਇਹ ਬੰਦ ਕਰਵਾਵਾਂਗੇ।
ਪਰ ਆਉਣ ਵਾਲੇ 4 ਮਹੀਨੇ ਫਿਰ ਆਪਣਾ ਆਉਣ ਵਾਲੇ
ਤੁਸੀਂ ਦੇਖੋਗੇ, ਇਹ ਕੰਮ ਜੇ ਨਿਕਲਿਆ ਤਾਂ ਕੁਛ ਨਾ ਕੁਛ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjabi Janta TV, ਮੈਂ ਹਾਂ ਰਿਤਿਕ ਲੂਥਰਾ। ਸਾਡੇ ਨਾਲ ਹਿੰਦੂ ਆਗੂ ਅਮਿਤ ਅਰੋੜਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਅੱਜ ਖਾਸ ਅੰਮ੍ਰਿਤਸਰ ਪਹੁੰਚੇ ਨੇ ਤੇ ਪੁੱਛਦੇ ਹਾਂ ਕੀ ਖਾਸ ਕਰਨ ਪਹੁੰਚੇ ਅੰਮ੍ਰਿਤਸਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
जय श्री कृष्णा, जय श्री राधे। ठाकुर जी का आशीर्वाद सदा सब पर बना रहे, बांके बिहारी कृपा सदा सब पर बनी रहे।
ਅੱਜ ਅੰਮ੍ਰਿਤਸਰ ਪਹੁੰਚੇ ਹੋ, ਕੀ ਲੋੜ ਪੈ ਗਈ ਅੱਜ ਅੰਮ੍ਰਿਤਸਰ ਆਉਣ ਦੀ?
ਅੰਮ੍ਰਿਤਸਰ ਆਉਣ ਦੀ ਇੱਕ ਜੀ, ਪੰਜਾਬ ਦੇ ਜਿਹੜੇ ਮਾਹੌਲ ਨੂੰ ਲੈ ਕੇ ਅੱਜ ਮੈਂ ਸ਼ਿਵ ਸੈਨਿਕਾਂ ਨਾਲ ਆਪਣੀ ਮੀਟਿੰਗ ਕਰਨ ਆਇਆ ਸੀਗਾ ਔਰ ਵਿਕਰਮ ਗੰਡੋਤਰਾ ਨੂੰ ਮੈਂ ਰਾਸ਼ਟਰੀ ਉਪ ਪ੍ਰਧਾਨ ਲਗਾਇਆ। ਮਤਲਬ ਪੰਜਾਬ ਦੇ ਵਿੱਚ ਦੇਖੋ ਲਗਾਤਾਰ ਜਿਹੜੇ ਅੱਤਵਾਦੀ ਹਮਲੇ ਹੋ ਰਹੇ ਨੇ, ਗ੍ਰੇਨੇਡ ਹਮਲੇ ਹੋ ਰਹੇ ਨੇ। 8 ਮਹੀਨੇ ਦੇ ਵਿੱਚ ਵਿੱਚ 16 ਗ੍ਰੇਨੇਡ ਹਮਲੇ ਹੋ ਗਏ। ਮਤਲਬ ਕਿਤੇ ਨਾ ਕਿਤੇ ਪੰਜਾਬ 'ਚ ਦੇਖੋ ਮਾਹੌਲ ਖਰਾਬ ਹੋਣ ਦੀ ਸਾਜ਼ਿਸ਼, ਜਿਹੜੀ ਵਿਦੇਸ਼ਾਂ 'ਚ ਬੈਠੇ ਅੱਤਵਾਦੀ, ਬੱਬਰ ਖਾਲਸਾ ਵਰਗੇ ਅੱਤਵਾਦੀ, ਪੰਨੂ ਵਰਗੇ ਅੱਤਵਾਦੀ ਦੇਖੋ ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗੇ। ਪਰ ਅਸੀਂ ਪੰਜਾਬ ਦੀ ਜਨਤਾ ਬਿਲਕੁਲ ਸਿਆਣੀ ਹੈ, ਹਿੰਦੂ, ਸਿੱਖ, ਮੁਸਲਿਮ, ਈਸਾਈ, ਹਮ ਹੈ ਸਭ ਭਾਈ ਭਾਈ। ਸਾਡਾ ਜਿਹੜਾ ਏਕਾ ਕਦੀ ਇਹ ਅੱਤਵਾਦੀ ਤੋੜ ਨਹੀਂ ਸਕਦੇ। ਪੰਜਾਬ ਦਾ ਜਨਤਾ ਹੱਸਦਾ ਵਸਦਾ ਪੰਜਾਬ ਸਾਡਾ ਬਿਲਕੁਲ ਹੱਸਦਾ ਵਸਦਾ ਪੰਜਾਬ ਰਹੂਗਾ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਮਾਨ ਸਾਹਿਬ, ਇਹ ਅੱਤਵਾਦ ਤੇ ਵੀ ਤੁਸੀਂ ਨਕੇਲ ਕੱਸੋ।
ਜੇ ਗੱਲ ਕਰੀਏ, ਤੁਸੀਂ ਕੀਤਾ ਹਮਲਿਆਂ ਦੀ ਗੱਲ ਕੀਤੀ ਹੈ ਜਾਂ ਹੋਰ, ਤੇ ਜਿਹੜੀ ਤੁਹਾਨੂੰ ਸਿਕਿਉਰਿਟੀ ਮਿਲੀ ਹੈ, ਲੱਗਦਾ ਹੈ ਕਿ ਪ੍ਰਬੰਧ ਤੁਹਾਡੇ ਤੱਕ ਠੀਕ ਹੈ ਸਰਕਾਰਾਂ ਦੇ?
ਚਲੋ, ਮੈਂ ਸਿਕਿਉਰਿਟੀ ਨਾ ਹਰ ਗੱਲ ਤੇ ਗਿਣਿਆ ਕਰੋ, ਸਿਕਿਉਰਿਟੀ ਸਾਡੀ ਸੁਰੱਖਿਆ ਲਈ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸਫੀਸ਼ੀਐਂਟ ਸੁਰੱਖਿਆ ਹੋਵੇ, ਸੁਰੱਖਿਆ ਘੱਟ ਨਾ ਹੋਵੇ। ਦੁੱਖ ਲੱਗਦਾ ਹੁੰਦਾ ਜਦੋਂ ਸਾਡੇ ਪਰਿਵਾਰ ਦਾ ਕੋਈ ਜੀ ਜਾਂਦਾ ਹੈ, ਕਿਸੇ ਸ਼ਿਵ ਸੈਨਿਕ ਦਾ ਹੱਤਿਆ ਹੁੰਦੀ ਹੈ, ਜਿਵੇਂ ਤੁਸੀਂ ਕਾਲੀ ਲਗਾ ਲਓ, ਬੰਬ ਸੱਟਿਆ, ਜੇ ਉਹਨਾਂ ਦੇ ਪਰਿਵਾਰ ਨੂੰ ਕੁਝ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੁੰਦਾ? ਮਤਲਬ ਸਾਨੂੰ ਚਾਹੀਦਾ ਕਿ ਪਰਿਵਾਰ ਨੂੰ ਅਸੀਂ ਇੱਕ ਕਰੀਏ।
ਠੀਕ ਹੈ ਜੀ।
ਹਿੰਦੂ ਸਮਾਜ ਕਿਤੇ ਨਾ ਕਿਤੇ ਫਿਰ ਵੱਖਰਾ ਕਿਉਂ ਇਸ ਟਾਈਮ ਤੇ? ਇਕੱਠਾ ਕਿਉਂ ਨਹੀਂ ਹੁੰਦਾ? ਇਕੱਠੇ ਨਾਲ ਕਿਉਂ ਜੁੜਦੇ?
ਇਹ ਚੀਜ਼ ਕਰਨ ਲਈ ਅਮਿਤ ਅਰੋੜਾ ਹੁਣ ਪੰਜਾਬ ਤੋਂ ਨਿਕਲਿਆ ਕਿ ਅੱਤਵਾਦ ਪੀੜਤਾਂ ਲਈ ਵੀ ਮੈਂ ਆਵਾਜ਼ ਚੱਕੂੰਗਾ। ਜਿਹੜੇ ਅੱਤਵਾਦ ਪੀੜਤ ਮੈਂ ਖੁਦ ਵੀ ਹਾਂ, ਮੇਰੇ ਤੇ ਵੀ ਕਿੰਨੀ ਵਾਰੀ ਅੱਤਵਾਦੀ ਹਮਲੇ ਹੋਏ, ਇਹ ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ ਚੱਲੂੰਗਾ ਔਰ ਪੰਜਾਬ ਦੇ ਵਿੱਚ ਹਿੰਦੂਤਵ ਦੀ ਆਵਾਜ਼, ਭਗਵਾ ਝੰਡਾ, ਆਵਾਜ਼ ਉਹਦੀ ਬੁਲੰਦ ਕਰੂੰਗਾ।
ਸਾਰਾ ਸ਼ਿਵ ਸੈਨਾ ਜੇ ਆਪਾਂ ਹਿੰਦੂ ਸਮਾਜ ਚੱਲੀ, ਤੁਹਾਡੇ ਨਾਲ ਚੱਲਦਾ ਕਿਉਂ ਨਹੀਂ ਫਿਰ ਨਾਲ?
ਸਾਰਾ ਸਮਾਜ ਚੱਲਦਾ ਜੀ।
ਸੰਗਠਨ ਕਿਉਂ ਵੱਖ ਵੱਖ ਬਣਾਏ ਹੋਏ ਨੇ?
ਅਲੱਗ ਸਮਝੇ ਨਹੀਂ, ਹਮ ਸਭ ਇੱਕ ਹੈ ਸੰਗਠਨ। ਮੈਂ ਕਹਿੰਦਾ ਹਰ ਘਰ ਸ਼ਿਵ ਸੈਨਾ ਹੋ, ਹਰ ਘਰ ਭਗਵਾ ਹੋ। ਮੈਨੂੰ ਖੁਸ਼ੀ ਹੈ ਕਿ ਮੇਰੇ ਸ਼ਿਵ ਸੈਨਿਕ ਘਰ ਘਰ ਜਾ ਰਹੇ ਹੈ। ਮੈਨੂੰ ਕੋਈ ਇਸ ਚੀਜ਼ ਦਾ ਮੈਂ ਨਹੀਂ ਹੈਗਾ। ਮੈਂ ਕਹਿੰਦਾ ਕੰਮ ਤੇ ਕਰਦੇ ਆ ਹਿੰਦੂਤਵ ਲਈ ਕਰੋ। ਮੈਂ ਹਰ ਸ਼ਿਵ ਸੈਨਾ ਨਾਲ ਆ, ਹਰ ਸ਼ਿਵ ਸੈਨਿਕ ਮੇਰੇ ਹੈ।
ਕਿੰਨੀ ਦੇਰ ਤੋਂ ਰਾਖੀ ਕਰ ਰਹੇ ਹੋ ਹਿੰਦੂ ਧਰਮ ਦੀ?
ਮੈਨੂੰ ਤਾਂ 20-25 ਸਾਲ ਹੋ ਗਏ ਜੀ। जब तक जिंदगी है भगवे में रहेगी, जब तक जिंदगी है भगवे में जाऊंगा और बिल्कुल हिंदुत्व की आवाज और जय पंजाब, जय हिंदुस्तान, जय भारत का।
ਸਾਰਾ ਪੰਜਾਬ ਦੇਖ ਰਹੇ ਹੋ ਜਾਂ ਇਕੱਲਾ ਲੁਧਿਆਣਾ?
ਬਿਲਕੁਲ ਜੀ, ਮੈਂ ਕਹਿੰਦਾ ਪੂਰਾ ਪੰਜਾਬ ਨਹੀਂ, ਹਰਿਆਣਾ, ਰਾਜਸਥਾਨ, ਪੂਰਾ ਆਲ ਇੰਡੀਆ, ਜਿੱਥੇ ਜਿੱਥੇ ਮੇਰੇ ਸ਼ਿਵ ਸੈਨਿਕ ਹੈਗੇ, ਮੈਂ ਹਰ ਕਿਸੇ ਕੋਲ ਜਾ ਰਿਹਾ।
ਤੇ ਜੇ ਗੱਲ ਕਰੀਏ ਪੰਜਾਬ ਦੇ ਮੰਦਿਰਾਂ ਦੀ, ਤੇ ਕਿਉਂ ਬੇਅਦਬੀਆਂ ਹੁੰਦੀਆਂ ਨੇ ਹਿੰਦੂ ਮੂਰਤੀਆਂ ਦੀਆਂ, ਫੋਟੋਆਂ
ਸਰਕਾਰਾਂ ਨੂੰ ਚਾਹੀਦਾ ਹੈ ਕਿ ਜਾਣ ਕੇ ਹਿੰਦੂ ਮੰਦਰਾਂ ਨੂੰ ਇਹ ਜਿਹੜੇ ਲੋਕ ਨਿਸ਼ਾਨਾ ਬਣਾ ਰਹੇ ਨੇ, ਉਹਨਾਂ ਤੇ ਨੱਥ ਪਾਉਣੀ ਚਾਹੀਦੀ, ਉਹਨਾਂ ਦੇ ਜਿਹੜੀ ਨਕੇਲ ਕੱਸਣੀ ਚਾਹੀਦੀ ਹੈ। ਕੁਝ ਸ਼ਰਾਰਤੀ ਅਨਸਰ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਸਾਡੇ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ। ਸਰਕਾਰਾਂ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਨੱਥ ਪਾਉਣ, ਪੰਜਾਬ ਦਾ ਮਾਹੌਲ ਬਿਲਕੁਲ ਸਹੀ ਰੱਖਣ, ਕਿਉਂਕਿ ਸਾਡਾ ਹੱਸਦਾ ਵਸਦਾ ਰੰਗਲਾ ਪੰਜਾਬ ਹੈ ਔਰ ਅਸੀਂ ਪੰਜਾਬ ਦੇ ਨਾਲ ਆ। ਬਿਲਕੁਲ ਅਸੀਂ, ਸਾਡਾ ਭਾਈਚਾਰਾ, ਅਸੀਂ ਭਾਈਚਾਰੇ ਨਾਲ ਆ।
ਸੂਰੀ ਸਾਹਿਬ ਦੀ ਗੱਲ ਕਰੀਏ ਤਾਂ ਉੱਥੇ ਧਰਨਾ ਲਾ ਕੇ ਬੈਠੇ ਸੀ ਬਾਹਰ। ਉਦੋਂ ਵੀ ਉਹਨਾਂ ਨੇ ਇਸ ਕਰਕੇ ਧਰਨਾ ਲਾਇਆ ਸੀ ਕਿ ਉੱਥੇ ਜਿਹੜੀ ਮੂਰਤੀ ਆ, ਲੋਕ ਜਿਹੜੀ ਸਫਾਈ ਨਹੀਂ ਕਰਾਉਂਦੀ ਕਮੇਟੀ।
ਮੈਂ ਉਹੀ ਦੱਸਦਾ ਨਾ ਕਿ धर्म का कार्य जो करता है, ਸਮਝੋ ਕਿ ਉਹਨਾਂ ਨੇ ਆਪਣੇ ਧਰਮ ਲਈ ਇੰਨੀ ਕੁਰਬਾਨੀ ਦਿੱਤੀ। ਬੱਬਰ ਸ਼ੇਰ ਸੀ ਉਹ ਅੰਮ੍ਰਿਤਸਰ ਦੇ ਵੀ ਨਹੀਂ, ਪੰਜਾਬ ਦੇ, ਮਤਲਬ ਦੁਨੀਆ ਜੋ ਵੀ ਹੈ ਹਿੰਦੂ ਲਈ ਆਵਾਜ਼ ਚੱਕਦੇ ਸੀ, ਬੜੀ ਖੁਸ਼ੀ ਮਿਲਦੀ ਸੀ ਔਰ ਉਹਨਾਂ ਵਰਗਾ ਸ਼ੇਰ ਮੈਂ ਕਹਿੰਦਾ ਕੋਈ ਪੈਦਾ ਨਹੀਂ ਹੋ ਸਕਦਾ।
ਪਰ ਸਾਡੇ ਕੋਲ ਕਿਉਂ ਨੀ ਪ੍ਰਬੰਧ ਹੁੰਦੇ? ਸਾਡੇ ਆਪਣੇ ਧਰਮ ਕੋਲ ਪ੍ਰਬੰਧ ਕਿਉਂ ਨਹੀਂ ਹੁੰਦੇ ਕਿ ਆਪਾਂ ਬਾਹਰ ਰੱਖਣ ਹੀ ਨਾ ਦਈਏ? ਸੀਸੀਟੀਵੀ, ਬੜਾ ਕੁਝ, ਕਿੰਨੇ ਪ੍ਰਬੰਧ ਨੇ ਇਹੋ ਜਿਹੇ ਜਿਹੜੇ ਆਪਾਂ ਰੋਕ ਸਕਦੇ ਹਾਂ।
ਇਹ ਸਭ ਨੂੰ ਇਹ ਸਭ ਨੂੰ ਸਾਨੂੰ ਜਾਗਰੂਕ ਕਰਨਾ ਪੈਣਾ। ਅਸੀਂ ਸਭ ਇੱਕ ਹੋ ਕੇ ਚੱਲਾਂਗੇ, ਤੁਸੀਂ ਆਵਾਜ਼ ਚੱਕੋਗੇ, ਮੈਂ ਆਵਾਜ਼ ਚੱਕੂੰਗਾ, ਹਰ ਘਰ 'ਚ ਆਵਾਜ਼ ਜਾਏਗੀ, ਹਮ ਇੱਕ ਹੈ। ਤੇ ਜਦੋਂ ਜਾਗਰੂਕ ਹੋਣਗੇ, ਗਲਤ ਕੰਮ ਹੋਣੇ ਬੰਦ ਹੋ ਜਾਣਗੇ।
ਕੱਲ ਜਾਂ 2 ਦਿਨ ਪਹਿਲਾਂ ਤੁਹਾਡੇ ਸੰਗਠਨ ਨੇ ਆਪਣਾ ਨਹਿਰ ਤੇ ਲਾਗੇ ਜਿਹੜੀ ਮੂਰਤੀਆਂ, ਫੋਟੋਆਂ ਸਾਰੀ ਡਿੱਗੀਆਂ ਮਿਲੀਆਂ ਤੇ ਉੱਥੇ ਅਗਨੀ ਭੇਟ ਕੀਤਾ ਗਿਆ ਉਹਨਾਂ ਨੂੰ।
ਮੈਂ ਉਹੀ ਦੱਸਾਂ ਨਾ, ਇਦਾਂ ਹੀ ਹਰ ਨੂੰ ਚਾਹੀਦਾ, ਹਰ ਹਿੰਦੂ ਨੂੰ ਕਿ ਆਪਣੇ ਦੇਵੀ ਦੇਵਤਾ ਅਸੀਂ ਪੂਰਾ ਮਾਨ ਸਨਮਾਨ ਜਿੱਥੇ ਵੀ ਹੁੰਦਾ ਹੈ, ਅਲੱਗ-ਅਲੱਗ ਐਨਜੀਓ ਬਣਾਓ, ਮੰਦਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਉਹਨਾਂ ਦਾ ਸੰਸਕਾਰ ਕਰਵਾਓ। ਇਹ ਕੰਮ ਰਲ ਮਿਲ ਕੇ ਸਾਨੂੰ ਕਰਨੇ ਚਾਹੀਦੇ।
ਜਿਹੜੀ ਰਾਮਲੀਲਾ ਹੁੰਦੀਆਂ ਨੇ, ਉੱਥੇ ਜਿਹੜੇ ਲੋਕ ਨਸ਼ਾ ਕਰਦੇ ਨੇ, ਤੰਬਾਕੂ ਲਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਕੋਈ ਰੋਲ ਦੇ ਕੇ, ਰੱਬ ਦਾ ਰੋਲ ਦੇ ਦਈਦਾ, ਰਾਮ ਦਾ ਰੋਲ ਦੇ ਦਈਦਾ, ਲੱਗਦਾ ਕਿ ਉਹ ਰਾਮ ਨੇ?
ਇਹ ਐਕਚੁਅਲੀ ਨਕੇਲ ਕੱਸਣੀ ਚਾਹੀਦੀ ਹੈ।
ਕਿੱਦਾਂ ਕੱਸ ਸਕਦੇ ਹੋ ਤੁਸੀਂ?
ਕੱਸਣੀ ਚਾਹੀਦੀ ਹੈ, ਸਾਨੂੰ ਆਪ ਨੂੰ ਜਾਗਰੂਕ ਹੋਣਾ ਪੈਣਾ ਹੈ। ਤੇ ਮੈਂ ਕਰੂੰਗਾ।
ਉਹ ਜਦੋਂ ਰਮਾਇਣ ਸ਼ੁਰੂ ਹੁੰਦੀ ਹੈ, 2 ਮਹੀਨੇ ਪਹਿਲਾਂ।
ਪਹਿਲਾਂ ਤੇ ਜਿਹੜੀ ਝਾਂਕੀਆਂ ਨਿਕਲਦੀਆਂ, ਪਹਿਲਾਂ ਤੇ ਇਹ ਬੰਦ ਕਰਵਾਵਾਂਗੇ।
ਹਾਂਜੀ।
ਬਿਲਕੁਲ, ਜਿਹੜੇ ਮਾਹੌਲ ਨੂੰ ਖਰਾਬ ਕਰਦੇ, ਜਿਹੜੀ ਝਾਂਕੀਆਂ ਕੱਢਦੇ ਨੇ, ਇਹ ਬੰਦ ਕਰਵਾਵਾਂਗੇ।
ਪਰ ਆਉਣ ਵਾਲੇ 4 ਮਹੀਨੇ ਫਿਰ ਆਪਣਾ ਆਉਣ ਵਾਲੇ
ਕੋਈ ਨਹੀਂ, ਤੁਸੀਂ ਦੇਖੋਗੇ, ਇਹ ਕੰਮ ਜੇ ਨਿਕਲਿਆ ਤਾਂ ਕੁਛ ਨਾ ਕੁਛ ਤੇ ਕਰਾਂਗੇ, ਆਵਾਜ਼ ਆਊਗੀ।
ਅੱਜ ਅੰਮ੍ਰਿਤਸਰ ਦੇ ਵਿੱਚ ਤੁਸੀਂ ਇੱਕ ਡਿਊਟੀ ਲਾਈ ਹੈ, ਇੱਕ ਆਪਣਾ ਨਾਲ ਜੋੜਿਆ, ਤੇ ਲੱਗਦਾ ਕਿ ਸਾਂਭਣਗੇ ਅੰਮ੍ਰਿਤਸਰ ਨੂੰ?
ਬਿਲਕੁਲ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਔਰ ਮੈਨੂੰ ਮਾਣ ਵੀ ਹੈ, ਮੇਰਾ ਭਰਾ ਪੂਰਾ ਡਟ ਕੇ ਕੰਮ ਕਰੂਗਾ।
ਤੇ ਜੇ ਤੁਸੀਂ ਆਪਣਾ ਦਾਅਵਾ ਕਰਦੇ ਹੋ ਮੈਂ ਸ਼ੇਰ ਆ, ਤੇ ਇਹ ਸ਼ੇਰ ਬਣਨਗੇ ਨਾਲ?
ਬੱਬਰ ਸ਼ੇਰ ਨੇ। ਜੇ ਅਰੋੜਾ ਸ਼ੇਰ ਆ, ਅਮਿਤ ਅਰੋੜਾ, ਤੇ ਮੇਰੇ ਭਰਾ ਬੱਬਰ ਸ਼ੇਰ ਨੇ ਔਰ ਬੱਬਰ ਸ਼ੇਰਾਂ ਵਾਂਗੂ ਕਰਦੇ ਆ।
ਧੰਨਵਾਦ। ਤੁਸੀਂ ਵੇਖ ਸਕਦੇ ਹੋ, ਗੱਲਬਾਤ ਕੀਤੀ ਤੇ ਕੁਝ ਖਾਸ ਗੱਲਾਂ, ਖਾਸ ਮੁੱਦਿਆਂ ਤੇ ਗੱਲਬਾਤ ਹੋਈ। ਜਿਹੜੀ ਬੇਅਦਬੀਆਂ ਹੁੰਦੀਆਂ ਮੰਦਰਾਂ ਦੇ ਬਾਹਰ, ਮੂਰਤੀਆਂ ਦੀਆਂ, ਫੋਟੋਆਂ ਦੀਆਂ ਬੇਅਦਬੀਆਂ ਹੁੰਦੀਆਂ, ਉਸ ਤੇ ਖਾਸ ਗੱਲਬਾਤ ਕੀਤੀ ਗਈ ਹੈ ਤੇ ਜਵਾਬ ਵੀ ਤੁਸੀਂ ਸੁਣ ਹੀ ਲਿੱਤਾ ਹੈ ਕਿ ਛੇਤੀ ਕਹਿੰਦੇ ਆਪਾਂ ਪ੍ਰਬੰਧ ਕਰਾਂਗੇ, ਇਹ ਚੀਜ਼ਾਂ ਰੋਕਾਂਗੇ। ਅੰਮ੍ਰਿਤਸਰ ਤੋਂ Punjabi Janta TV ਲਈ ਰਿਤਿਕ ਲੁਥਰਾ।
ਪੰਜਾਬ ਦੇ ਵਿੱਚ ਦੇਖੋ ਲਗਾਤਾਰ ਜਿਹੜੇ ਅੱਤਵਾਦੀ ਹਮਲੇ ਹੋ ਰਹੇ ਨੇ, ਗ੍ਰੇਨੇਡ ਹਮਲੇ ਹੋ ਰਹੇ ਨੇ, 8 ਮਹੀਨੇ ਦੇ ਵਿੱਚ ਵਿੱਚ 16 ਗ੍ਰੇਨੇਡ ਹਮਲੇ ਹੋ ਗਏ। ਮਤਲਬ ਕਿਤੇ ਨਾ ਕਿਤੇ ਪੰਜਾਬ 'ਚ ਦੇਖੋ ਮਾਹੌਲ ਖਰਾਬ ਹੋਣ ਦੀ ਸਾਜ਼ਿਸ਼, ਜਿਹੜੀ ਵਿਦੇਸ਼ਾਂ 'ਚ ਬੈਠੇ ਅੱਤਵਾਦੀ, ਬੱਬਰ ਖਾਲਸਾ ਵਰਗੇ ਅੱਤਵਾਦੀ, ਪੰਨੂ ਵਰਗੇ ਅੱਤਵਾਦੀ ਦੇਖੋ ਪੰਜਾਬ ਦਾ ਮਾਹੌਲ ਖਰਾਬ ਕਰਨਾ। ਸਿਕਿਉਰਿਟੀ ਨਾਲ ਹਰ ਗੱਲ ਤੇ ਗਿਣਿਆ ਕਰੋ, ਸਿਕਿਉਰਿਟੀ ਸਾਡੀ ਸੁਰੱਖਿਆ ਲਈ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸਫੀਸ਼ੀਐਂਟ ਸੁਰੱਖਿਆ ਹੋਵੇ, ਸੁਰੱਖਿਆ ਘੱਟ ਨਾ ਹੋਵੇ। ਦੁੱਖ ਲੱਗਦਾ ਹੁੰਦਾ ਜਦੋਂ ਸਾਡੇ ਪਰਿਵਾਰ ਦਾ ਕੋਈ ਜੀ ਜਾਂਦਾ ਹੈ, ਕਿਸੇ ਸ਼ਿਵ ਸੈਨਿਕ ਦਾ ਹੱਤਿਆ ਹੁੰਦੀ ਹੈ, ਜਿਵੇਂ ਤੁਸੀਂ ਕਾਲੀ ਲਗਾ ਲਓ, ਬੰਬ ਸੱਟਿਆ, ਜੇ ਉਹਨਾਂ ਦੇ ਪਰਿਵਾਰ ਨੂੰ ਕੁਛ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੁੰਦਾ? ਮਤਲਬ ਸਾਨੂੰ ਚਾਹੀਦਾ ਕਿ ਪਰਿਵਾਰ ਨੂੰ ਅਸੀਂ ਇੱਕ ਕਰੀਏ। ਮੈਨੂੰ ਤਾਂ 20-25 ਸਾਲ ਹੋ ਗਏ ਜੀ, ਜਦ ਤੱਕ ਜ਼ਿੰਦਗੀ ਹੈ ਭਗਵੇ ਮੇ ਰਹੇਗੀ, ਜਦ ਤੱਕ ਜ਼ਿੰਦਗੀ ਹੈ ਭਗਵੇ ਮੇ ਜਾਊਂਗਾ। ਔਰ ਬਿਲਕੁਲ ਹਿੰਦੂਤਵ ਦੀ ਆਵਾਜ਼ ਔਰ ਜੈ ਪੰਜਾਬ, ਜੈ ਹਿੰਦੁਸਤਾਨ, ਜੈ ਭਾਰਤ ਦਾ।
ਜੇ ਗੱਲ ਕਰੀਏ ਪੰਜਾਬ ਦੇ ਮੰਦਰਾਂ ਦੀ ਤੇ ਕਿਉਂ ਬੇਅਦਬੀਆਂ ਹੁੰਦੀਆਂ ਨੇ ਹਿੰਦੂ ਮੂਰਤੀਆਂ ਦੀਆਂ, ਫੋਟੋਆਂ
ਸਰਕਾਰਾਂ ਨੂੰ ਚਾਹੀਦਾ ਹੈ ਕਿ ਜੇ ਹਿੰਦੂ ਮੰਦਰਾਂ ਨੂੰ ਜਿਹੜੇ ਲੋਕ ਨਿਸ਼ਾਨਾ ਬਣਾ ਰਹੇ ਨੇ, ਉਹਨਾਂ ਤੇ ਨੱਥ ਪਾਉਣੀ, ਜਿਹੜੇ ਉਹਨਾਂ ਦੇ ਜਿਹੜੀ ਨਕੇਲ ਕੱਸਣੀ ਚਾਹੀਦੀ ਹੈ। ਉਹ ਸ਼ਰਾਰਤੀ ਅਨਸਰ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਜਿਹੜੀ ਰਾਮਲੀਲਾ ਹੁੰਦੀਆਂ ਨੇ, ਉੱਥੇ ਜਿਹੜੇ ਲੋਕ ਨਸ਼ਾ ਕਰਦੇ ਨੇ, ਤੰਬਾਕੂ ਲਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਕੋਈ ਰੋਲ ਦੇ ਕੇ, ਰੱਬ ਦਾ ਰੋਲ ਦੇ ਦਿੱਤਾ, ਰਾਮ ਦਾ ਰੋਲ ਦੇ ਦਿੱਤਾ, ਲੱਗਦਾ ਕਿ ਉਹ ਰਾਮ ਨੇ?
ਝਾਂਕੀਆਂ ਨਿਕਲਦੀਆਂ ਪਹਿਲਾਂ ਤਾਂ ਇਹ ਬੰਦ ਕਰਵਾਵਾਂਗੇ।
ਹਾਂਜੀ।
ਬਿਲਕੁਲ ਜਿਹੜੇ ਮਾਹੌਲ ਨੂੰ ਖਰਾਬ ਕਰਦੇ, ਜਿਹੜੀ ਝਾਂਕੀਆਂ ਕੱਢਦੇ ਨੇ, ਇਹ ਬੰਦ ਕਰਵਾਵਾਂਗੇ।
ਪਰ ਆਉਣ ਵਾਲੇ 4 ਮਹੀਨੇ ਫਿਰ ਆਪਣਾ ਆਉਣ ਵਾਲੇ
ਕੋਈ ਨਹੀਂ, ਤੁਸੀਂ ਦੇਖੋਗੇ ਇਹ ਕੰਮ ਜੇ ਨਿਕਲਿਆ ਤਾਂ ਕੁਛ ਨਾ ਕੁਛ ਕਰਾਂਗੇ। ਪੰਜਾਬ ਦੇ ਵਿੱਚ ਦੇਖੋ ਲਗਾਤਾਰ ਜਿਹੜੇ ਅੱਤਵਾਦੀ ਹਮਲੇ ਹੋ ਰਹੇ ਨੇ, ਗ੍ਰੇਨੇਡ ਹਮਲੇ ਹੋ ਰਹੇ ਨੇ, 8 ਮਹੀਨੇ ਦੇ ਵਿੱਚ ਵਿੱਚ 16 ਗ੍ਰੇਨੇਡ ਹਮਲੇ ਹੋ ਗਏ। ਮਤਲਬ ਕਿਤੇ ਨਾ ਕਿਤੇ ਪੰਜਾਬ 'ਚ ਦੇਖੋ ਮਾਹੌਲ ਖਰਾਬ ਹੋਣ ਦੀ ਸਾਜ਼ਿਸ਼, ਜਿਹੜੀ ਵਿਦੇਸ਼ਾਂ 'ਚ ਬੈਠੇ ਅੱਤਵਾਦੀ, ਬੱਬਰ ਖਾਲਸਾ ਵਰਗੇ ਅੱਤਵਾਦੀ, ਪੰਨੂ ਵਰਗੇ ਅੱਤਵਾਦੀ ਦੇਖੋ ਪੰਜਾਬ ਦਾ ਮਾਹੌਲ ਖਰਾਬ ਕਰਨਾ। ਸਿਕਿਉਰਿਟੀ ਨਾਲ ਹਰ ਗੱਲ ਤੇ ਗਿਣਿਆ ਕਰੋ, ਸਿਕਿਉਰਿਟੀ ਸਾਡੀ ਸੁਰੱਖਿਆ ਲਈ ਹੈ। ਪੰਜਾਬ ਸਰਕਾਰ ਨੂੰ ਚਾਹੀਦਾ ਸਫੀਸ਼ੀਐਂਟ ਸੁਰੱਖਿਆ ਹੋਵੇ, ਸੁਰੱਖਿਆ ਘੱਟ ਨਾ ਹੋਵੇ। ਦੁੱਖ ਲੱਗਦਾ ਹੁੰਦਾ ਜਦੋਂ ਸਾਡੇ ਪਰਿਵਾਰ ਦਾ ਕੋਈ ਜੀ ਜਾਂਦਾ ਹੈ, ਕਿਸੇ ਸ਼ਿਵ ਸੈਨਿਕ ਦਾ ਹੱਤਿਆ ਹੁੰਦੀ ਹੈ, ਜਿਵੇਂ ਤੁਸੀਂ ਕਾਲੀ ਲਗਾ ਲਓ, ਬੰਬ ਸੱਟਿਆ, ਜੇ ਉਹਨਾਂ ਦੇ ਪਰਿਵਾਰ ਨੂੰ ਕੁਛ ਹੋ ਜਾਂਦਾ ਤਾਂ ਜ਼ਿੰਮੇਵਾਰ ਕੌਣ ਹੁੰਦਾ? ਮਤਲਬ ਸਾਨੂੰ ਚਾਹੀਦਾ ਕਿ ਪਰਿਵਾਰ ਨੂੰ ਅਸੀਂ ਇੱਕ ਕਰੀਏ। ਮੈਨੂੰ ਤਾਂ 20-25 ਸਾਲ ਹੋ ਗਏ ਜੀ, ਜਦ ਤੱਕ ਜ਼ਿੰਦਗੀ ਹੈ ਭਗਵੇ ਮੇ ਰਹੇਗੀ, ਜਦ ਤੱਕ ਜ਼ਿੰਦਗੀ ਹੈ ਭਗਵੇ ਮੇ ਜਾਊਂਗਾ। ਔਰ ਬਿਲਕੁਲ ਹਿੰਦੂਤਵ ਦੀ ਆਵਾਜ਼ ਔਰ ਜੈ ਪੰਜਾਬ, ਜੈ ਹਿੰਦੁਸਤਾਨ, ਜੈ ਭਾਰਤ ਦਾ।
ਜੇ ਗੱਲ ਕਰੀਏ ਪੰਜਾਬ ਦੇ ਮੰਦਰਾਂ ਦੀ ਤੇ ਕਿਉਂ ਬੇਅਦਬੀਆਂ ਹੁੰਦੀਆਂ ਨੇ ਹਿੰਦੂ ਮੂਰਤੀਆਂ ਦੀਆਂ, ਫੋਟੋਆਂ
ਸਰਕਾਰਾਂ ਨੂੰ ਚਾਹੀਦਾ ਹੈ ਕਿ ਜੇ ਹਿੰਦੂ ਮੰਦਰਾਂ ਨੂੰ ਜਿਹੜੇ ਲੋਕ ਨਿਸ਼ਾਨਾ ਬਣਾ ਰਹੇ ਨੇ, ਉਹਨਾਂ ਤੇ ਨੱਥ ਪਾਉਣੀ, ਜਿਹੜੇ ਉਹਨਾਂ ਦੇ ਜਿਹੜੀ ਨਕੇਲ ਕੱਸਣੀ ਚਾਹੀਦੀ ਹੈ। ਉਹ ਸ਼ਰਾਰਤੀ ਅਨਸਰ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਜਿਹੜੀ ਰਾਮਲੀਲਾ ਹੁੰਦੀਆਂ ਨੇ, ਉੱਥੇ ਜਿਹੜੇ ਲੋਕ ਨਸ਼ਾ ਕਰਦੇ ਨੇ, ਤੰਬਾਕੂ ਲਾਉਂਦੇ ਨੇ, ਸ਼ਰਾਬਾਂ ਪੀਂਦੇ ਨੇ, ਉਹਨਾਂ ਨੂੰ ਆਪਾਂ ਕਿਤੇ ਨਾ ਕਿਤੇ ਕੋਈ ਰੋਲ ਦੇ ਕੇ, ਰੱਬ ਦਾ ਰੋਲ ਦੇ ਦਿੱਤਾ, ਰਾਮ ਦਾ ਰੋਲ ਦੇ ਦਿੱਤਾ, ਲੱਗਦਾ ਕਿ ਉਹ ਰਾਮ ਨੇ?
ਝਾਂਕੀਆਂ ਨਿਕਲਦੀਆਂ ਪਹਿਲਾਂ ਤਾਂ ਇਹ ਬੰਦ ਕਰਵਾਵਾਂਗੇ।
ਹਾਂਜੀ।
ਬਿਲਕੁਲ ਜਿਹੜੇ ਮਾਹੌਲ ਨੂੰ ਖਰਾਬ ਕਰਦੇ, ਜਿਹੜੀ ਝਾਂਕੀਆਂ ਕੱਢਦੇ ਨੇ, ਇਹ ਬੰਦ ਕਰਵਾਵਾਂਗੇ।
ਪਰ ਆਉਣ ਵਾਲੇ 4 ਮਹੀਨੇ ਫਿਰ ਆਪਣਾ ਆਉਣ ਵਾਲੇ।
ਕੋਈ ਨਹੀਂ, ਤੁਸੀਂ ਦੇਖੋਗੇ ਇਹ ਕੰਮ ਜੇ ਨਿਕਲਿਆ ਤਾਂ ਕੁਛ ਨਾ ਕੁਛ ਕਰਾਂਗੇ।